Hello and welcome guys, I hope ਤੁਸੀਂ ਸਾਰੇ ਘੈਂਟ ਹੋਵੋਗੇ ਤੇ ਗਾਇਜ਼ ਆਪਾਂ ਵੀ ਪੂਰੇ ਘੈਂਟ ਆ। ਤੇ ਮਿੱਤਰੋ, ਅੱਜ ਪਾ ਲੀਆਂ ਤਵੀਆਂ ਟਰੈਕਟਰ ਦੇ ਮਗਰ ਫੇਰ, ਤੇ ਦੇਖਦੇ ਆ ਅੱਜ ਟਰੈਕਟਰ ਕਿੰਨਾ ਜ਼ੋਰ ਲਾਉਂਦਾ, turbo ਦਾ ਕੋਈ ਫਰਕ ਪਿਆ ਕਿ ਨਹੀਂ ਪਿਆ। ਤੇ ਦੇਖ ਸਕਦੇ ਤੁਸੀਂ, ਦਸ ਦਸ ਦੀ ਤਵੀਆਂ ਪਾ ਲੀਆਂ ਨੇ ਮਗਰ। ਤੇ ਇਹਨੂੰ ਫੁੱਲ ਖੋਲ ਕੇ, ਇੱਕ ਮਿੰਟ, ਫੁੱਲ ਖੋਲ ਕੇ ਤੇ ਫੋਰ ਬਾਈ ਫੋਰ ਨਹੀਂ ਗੇਅਰ ਪਾਉਣਾ, ਫੋਰ ਬਾਈ ਟੂ 'ਚ ਹੀ ਚਲਾਵਾਂਗੇ। ਤੇ ਦੇਖਦੇ ਆ ਕਿੰਨੀ ਪਾਵਰ ਲਾਉਂਦਾ ਵਾ। ਟਾਇਰਾਂ 'ਚ ਪਾਣੀ ਵੀ ਹੈਗਾ ਵਾ।
ਲਓ ਵੀ ਮਿੱਤਰੋ, ਆ ਗਏ ਆ ਫੇਰ ਇੱਕ ਵੀਡੀਓ ਲੈ ਕੇ। Swaraj ਦੀ turbo ਲੱਗੀ ਆ ਤੇ ਅਸੀਂ ਫੁੱਲ ਤਵੀਆਂ ਖੋਲ ਕੇ ਫੋਰ ਬਾਈ ਫੋਰ ਕੱਢ ਕੇ ਪਹਿਲੇ ਹਾਈ 'ਚ ਚਲਾ ਕੇ ਵਿਖਾਉਂਦੇ ਆ ਤੁਹਾਨੂੰ। ਫੁੱਲ ਤਵੀਆਂ ਖੋਲਾਂਗੇ, ਜਾਂਦੇ ਅੱਗੇ ਬਸ। ਲਓ ਵੀ ਮਿੱਤਰੋ, ਵੀਹ ਤਵੇ ਨੇ, ਫੁੱਲ ਖੋਲਦੇ ਨੇ ਤੇ ਫੋਰ ਬਾਈ ਫੋਰ ਕੱਢ ਦੇਣਗੇ ਆ। ਕੱਢਤਾ ਵੇਖੋ, ਤੇ ਪਹਿਲੇ ਹਾਈ 'ਚ ਲੱਗੇ ਆ ਚਲਾਉਣ ਤੇ ਵੇਖਦੇ ਆ turbo ਨਾਲ ਕੀ ਫਰਕ ਪਿਆ ਏ। ਸੋਲਾਂ ਸੌ ਚੱਕਰ ਤੇ ਚਲਾਊਗਾ, ਦੋ ਹਜ਼ਾਰ ਚੱਕਰ ਕਰਦਾ। ਵੇਖੋ ਕੀ ਵੀਹ ਤਵੇ ਨੇ, ਫੁੱਲ ਸਲਿੱਪ ਕੀ ਇਹਦੀ। ਸਲਿੱਪ ਵੇਖੋ ਕੱਢ ਮਿੱਤਰੋ, ਗੁੰਮ ਨਹੀਂ ਪੈਣ ਡਿਆ, turbo ਨਾਲ ਬਹੁਤ ਫਰਕ ਪਿਆ ਏ। ਸਲਿੱਪ ਵੇਖੋ ਮਿੱਤਰੋ, ਪਹਿਲੇ ਹਾਈ 'ਚ ਆ, ਗੁੰਮ ਨਹੀਂ ਪੈਣ ਡਿਆ, ਵੀਹ ਤਵੇ ਆ। ਫੋਰ ਬਾਈ ਫੋਰ ਕੱਢਿਆ, ਅਗਲੇ ਟਾਇਰ ਵੇਖੋ ਜ਼ੋਰ ਚਲਾਉਣ ਤੇ turbo ਨਾਲ ਬਹੁਤ ਫਰਕ ਪਿਆ ਇਹਦੇ। ਟਾਇਰਾਂ 'ਚ ਪਾਣੀ ਵੀ ਆ, ਫਿਰ ਵੀ ਵੇਖੋ ਸਲਿੱਪ ਮਾਰਨ ਡਿਆ। ਰੋਜਾ ਓਏ। ਫੋਰ ਬਾਈ ਬਾਈ ਲੱਗੇ ਆ, ਵੇਖਦੇ ਆ ਕੀ ਫਰਕ ਪੈਂਦਾ ਹੈ। ਇਹ ਵੀਹ ਤਵੇ ਖਿੱਚਦਾ ਫੁੱਲ ਖੋਲ ਕੇ ਪਹਿਲੇ ਹਾਈ 'ਚ, ਕੋਈ ਫਰਕ ਨਹੀਂ ਮੰਨ ਡਿਆ ਟਰੈਕਟਰ। ਵੀਹ ਤਵੇ ਖੋਲੇ ਨੇ ਪੂਰੇ, ਫੋਰ ਬਾਈ ਫੋਰ ਚ ਵੇਖੋ ਆਰਾਮ ਨਾਲ ਚੱਲਣ ਡਿਆ। ਫੋਰ ਬਾਈ ਫੋਰ ਫੇਰ ਕੱਢਤਾ ਹੈ। ਵੇਖ ਲਓ ਅਗਲੀ ਪਿਛਲੀ ਜ਼ੋਰ ਨਹੀਂ ਮਾਰਦੇ।
turbo ਨਾਲ ਮਿੱਤਰੋ ਬਹੁਤ ਫਰਕ ਪਿਆ ਹੈ। ਵੇਖ ਲਓ, ਇਹ ਫੋਰ ਬਾਈ ਫੋਰ ਕੱਢਿਆ ਜੇ, ਵੀਹ ਤਵੇ ਨੇ, ਭਾਰੇ ਨੇ ਤੇ ਫੁੱਲ ਥੱਲੇ ਲਿਫਟ ਚੁੱਕੀ ਆ। ਵੇਖੋ, ਫਿਰ ਵੀ ਨਹੀਂ ਮੰਨਦਾ ਸਵਰਾਜ। ਵੇਖੋ ਫਰਕ ਵੀਹ ਤਵਿਆਂ ਨਾਲ। ਸਲਿੱਪ ਕੱਢੀ ਜਾਂਦਾ ਹੈ ਤੇ ਦਬਨ ਨਹੀਂ ਡਿਆ, ਤੁਰੀ ਜਾਣ ਡਿਆ। ਟਾਇਰਾਂ 'ਚ ਪਾਣੀ ਹੋਣ ਦੇ ਬਾਵਜੂਦ ਵੀ ਵੇਖੋ ਕਿੰਨੀ ਸਲਿੱਪ ਕੱਢਦਾ ਹੈ। ਦਬਦਾ ਨਹੀਂ ਮਿੱਤਰੋ। ਤੁਸੀਂ ਕਹਿਣਾ ਵੇਖ ਲਓ, ਵੀਹ ਤਵੇ ਆ, ਪੂਰੇ ਖੋਲੇ ਆ। ਵੀਡੀਓ ਕਲਿੱਪ ਕੋਈ ਐਡ ਨਹੀਂ ਕੀਤੀ, ਏਦਾਂ ਹੀ ਆ। ਵੇਖ ਲਓ, ਸਾਰੇ ਤਵੇ ਖੁੱਲੇ ਆ, ਲਾਈਵ ਚੱਲਣ ਦੇ, ਇੱਕ ਹਿਸਾਬ ਨਾਲ ਲਾਈਵ ਹੀ ਆ, ਕੋਈ ਵੀਡੀਓ ਕਲਿੱਪ ਐਡ ਨਹੀਂ ਕਰਨ ਦੇ। ਦੇਖੋ, ਉਹ ਵੇਖੋ, ਆਹ ਵੇਖੋ ਮਿੱਤਰੋ, ਚੱਕਰ ਨਹੀਂ ਤੋੜਨ ਡਿਆ ਇੰਨੇ ਜ਼ਿਆਦੇ, ਥੱਲੇ ਲੱਗ ਗਿਆ, ਫੇਰ ਵੀ ਵੇਖੋ ਕੋਈ ਫਰਕ ਨਹੀਂ ਹੈ। ਦਬਦਾ ਨਹੀਂ ਆ ਮਿੱਤਰੋ ਝੋਟਾ। turbo ਨਾਲ ਬਹੁਤ ਜ਼ਿਆਦਾ ਫਰਕ ਪਿਆ।
ਪਹਿਲਾਂ ਚੌਥੇ ਲੋਜ ਖਿੱਚਦਾ ਹੁੰਦਾ ਸੀ ਫੁੱਲ ਖੋਲ ਕੇ।
ਪਹਿਲਾਂ ਚੌਥੇ ਲੋਹ 'ਚ ਖਿੱਚਦਾ ਸੀ, ਫੋਰ ਬਾਈ ਫੋਰ ਪਾ ਕੇ ਖਿੱਚਦਾ ਸੀ, ਤੇ ਹੁਣ ਪਹਿਲੇ ਹਾਈ 'ਚ ਖਿੱਚਣ ਡਿਆ ਫੋਰ ਬਾਈ ਫੋਰ ਕੱਢ ਕੇ। ਆਪ ਹੀ ਹਿਸਾਬ ਲਾ ਲਓ ਕਿੰਨਾ ਫਰਕ ਪਿਆ ਹੋਊਗਾ turbo ਨਾਲ। ਕੋਈ ਚੱਕਰ ਨਹੀਂ ਤੋੜਨ ਡਿਆ। ਪੈਲੀ ਮਗਰ ਵੇਖੋ ਬਣਾਈ ਜਾਂਦਾ ਹੈ, ਤੁਰਨ ਭਾਵੇਂ ਮੁਸ਼ਕਲ ਹੀ ਡਿਆ ਹੈ। ਬੰਨੇ ਨਾ ਡਏ ਆ ਕਰਨ, ਤਾਂ ਕਰਕੇ ਥੋੜਾ ਮੁਸ਼ਕਲ ਹੋਣ ਡਿਆ। ਵਿੱਚ ਤੇ ਕੋਈ ਫਰਕ ਨਹੀਂ ਪੈਣਾ ਇਹਨੂੰ ਪੈਲੀ ਦੇ ਵਿੱਚ ਵੀ ਚਲਾ ਕੇ ਵਿਖਾਉਂਦੇ ਆ।
ਬੰਦਾ ਸਾਡਾ ਬਹਿ ਗਿਆ ਕਿ ਕੱਢ ਲੈਂਦੇ ਸਲਿੱਪ। ਦੋਵੇਂ ਟਾਇਰ ਡਏ ਕੱਢਣਾ, ਉਹ ਪਰਲਾ ਵੀ। ਤੁਸੀਂ ਆਪ ਹੀ ਹਿਸਾਬ ਲਾ ਲਓ turbo ਨਾਲ ਕਿੰਨਾ ਫਰਕ ਪਿਆ ਹੋਊਗਾ। ਪਾਣੀ ਵੀ ਭਰਾਇਆ ਟਾਇਰਾਂ 'ਚ, ਫਿਰ ਵੀ ਸਲਿੱਪ ਕੱਢੀ ਜਾਂਦੇ ਆ ਤੇ ਬੰਦ ਨਹੀਂ ਹੋਣ ਡਿਆ। ਉੱਤੋਂ ਵੀਹ ਤਵੇ ਨੇ ਪੂਰੇ ਤੇ ਗੁੰਮ ਮਾਸਾ ਨਹੀਂ ਵੇਲੋ ਪੈਂਦਾ। ਵੀਹ ਤਵੇ ਨੇ ਲੈ ਲਈ ਜਾਂਦਾ, ਫਿਰ ਵੀ ਕੋਈ ਫਰਕ ਨਹੀਂ ਆ। ਹਜੇ ਫੋਰ ਬਾਈ ਫੋਰ ਕੱਢਿਆ, ਫੋਰ ਬਾਈ ਫੋਰ ਪਾਇਆ ਹੋਵੇ, ਆਪ ਹੀ ਹਿਸਾਬ ਲਾ ਲਿਓ ਤੇ ਕਿੱਦਾਂ ਜ਼ੋਰ ਮਾਰੂਗਾ ਟਰੈਕਟਰ। ਫੋਰ ਬਾਈ ਫੋਰ ਹਜੇ ਅਸੀਂ ਕੱਢ ਛੱਡਿਆ। ਆ ਵੇਖ ਲਓ ਮਿੱਤਰੋ, ਫੇਰ ਵੇਖ ਲਓ ਕਿ ਪੂਰੀਆਂ ਤਵੀਆਂ ਖੁੱਲ ਗਈਆਂ। ਏਦਾਂ ਹੀ ਵੀਡੀਓ ਚੱਲਣ ਦੀ। ਵੇਖੋ ਮਿੱਟੀ ਭਰਨ ਦੀ। ਵੀਡੀਓ ਕਲਿੱਪ ਕੋਈ ਵੀ ਐਡ ਨਹੀਂ ਕੀਤੀ ਅਸੀਂ, ਇੱਕੋ ਵਾਰੀ ਵੀਡੀਓ ਬਣਾਈ ਆ ਕਿ ਲਾਇਆ ਵਿਖਾ ਦਈਏ। ਕਈ ਹੁੰਦੇ ਆ ਵੀਡੀਓ ਕਲਿੱਪ ਕਈ ਹੋਰ ਐਡ ਕਰ ਲੈਂਦੇ ਆ, ਬੰਦ ਕਰਕੇ ਗੇਅਰ ਬਦਲ ਕੇ। ਅਸੀਂ ਤੁਹਾਡੇ ਸਾਹਮਣੇ ਡਏ ਆ ਚਲਾਉਣ ਕਿ ਕੀ ਫਰਕ ਆ। ਚੌਥੇ ਲੋ 'ਚ ਤੇ ਕੋਈ ਫਰਕ ਨਹੀਂ। ਫੋਰ ਬਾਈ ਫੋਰ ਪਾ ਕੇ ਵੇਖ ਲਓ ਚੌਥੇ ਲੋ 'ਚ। ਫੋਰ ਬਾਈ ਫੋਰ 'ਚ ਚੱਲਣ ਦੇ ਓਏ, ਫੋਰ ਬਾਈ ਫੋਰ 'ਚ ਚੱਲਣ ਦੇ। ਚੁੱਕ ਯਾਰ, ਪਾ ਫੋਰ ਬਾਈ ਫੋਰ ਪਾ ਲਾ। ਦੂਜਾ ਹਾਈ ਪਾ ਕੇ ਵੇਖਨੇ ਆ ਕੀ ਫਰਕ ਪੈਂਦਾ ਹੈ ਫੋਰ ਬਾਈ ਫੋਰ ਪਾ ਕੇ। ਦੂਜਾ ਪਾ, ਹਾਂ ਪਾ ਤੂੰ। ਗੁੰਮ ਪੈਂਦਾ ਦੂਜੇ 'ਚ, ਪਹਿਲੇ 'ਚ ਨਹੀਂ ਮੰਨਦਾ। ਵੇਖ ਲਓ, ਪਹਿਲੇ 'ਚ ਕੋਈ ਫਰਕ ਨਹੀਂ ਇਹਨੂੰ ਪੈਣ ਡਿਆ ਵੀਹ ਤਵਿਆਂ ਨਾਲ। ਪੈਲੀ ਵੇਖੋ ਫੁੱਟ ਫੁੱਟ ਸੁੱਟਣ ਡਿਆ। ਸਾਰੀ ਵੀਡੀਓ ਵੇਖਿਓ ਮਿੱਤਰੋ, ਕੋਈ ਕਲਿੱਪ ਐਡ ਨਹੀਂ ਕੀਤੀ ਅਸੀਂ। ਪਹਿਲੇ ਹਾਈ 'ਚ ਤੇ ਵੇਖ ਲਓ ਕੋਈ ਫਰਕ ਹੀ ਨਹੀਂ ਹੈ। ਪੈਲੀ ਮਗਰੋਂ ਵੇਖੋ ਫੁੱਟ ਫੁੱਟ ਸੁੱਟਣ ਡਿਆ।
ਜਿਹੜਾ ਵੀ ਸ਼ੌਕੀਨ ਆ ਸਵਰਾਜ ਦਾ ਫੈਨ ਆ ਤੇ ਉਹ ਮੇਰਾ ਵੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਜਿਹੜੇ ਲਾਈਕ ਕਰਦੇ ਆ ਸਵਰਾਜ। ਸਾਨੂੰ ਤਾਂ ਬਹੁਤ ਸ਼ੌਂਕ ਆ ਸਵਰਾਜ ਦਾ, ਦੋ ਆ ਸਵਰਾਜ। ਤੇ ਜੇ ਇਹਦੇ ਚ ਕੋਈ ਘਾਟ ਆ ਤੇ ਕਮੈਂਟ ਕਰਕੇ ਦੱਸਿਓ ਕਿ ਕੀ ਘਾਟ ਆ। ਦੇਖੋ ਮਿੱਤਰੋ, turbo ਨਾ ਪੂਰਾ ਥੱਲੇ ਲੱਗ ਗਿਆ, ਉਹ ਵੀ ਪਹਿਲੇ ਹਾਈ ਚ ਨਿਕਲ ਗਿਆ। ਵੇਖੋ, ਗੁੰਮ ਨਹੀਂ ਪੈਂਦਾ। ਸੀਟੀ ਚੈੱਕ ਕਰਾਈਏ ਮਿੱਤਰੋ, turbo ਲਵਾਈ ਆ। ਸੀਟੀ ਮਾਰ, ਸੀਟੀ ਮਰਾ ਇੱਕ ਦੋ ਵਾਰੀ ਸੀਟੀ, ਸੀਟੀ ਚੈੱਕ ਕਰਾ। turbo ਨਾਲ ਮਿੱਤਰੋ ਬਹੁਤ ਫਰਕ ਪਿਆ ਹੈ। ਹਜੇ ਵੇਖ ਲਓ, ਵੀਡੀਓ ਕਲਿੱਪ ਕੋਈ ਵੀ ਐਡ ਨਹੀਂ ਅਸੀਂ ਕੀਤੀ ਤੇ ਪੂਰੇ ਤਵੇ ਖੁੱਲੇ ਨੇ। ਆਹ ਵੇਖੋ, ਐਂਡ ਤੇ ਪਾਈ ਅਸੀਂ ਕਿੱਲੀ ਤੇ ਵੀਹ ਤਵੇ ਨੇ, ਭਾਰੇ ਨੇ ਤਵੇ। ਤੇ ਪਹਿਲੇ ਹਾਈ 'ਚ ਤੇ ਆਰਾਮ ਨਾਲ ਖਿੱਚ ਲੈਂਦਾ ਫੋਰ ਬਾਈ ਫੋਰ ਪਾ ਕੇ। ਉਦਾਂ ਮਿੱਤਰੋ ਕੋਈ ਪ੍ਰਵਾਹ ਨਹੀਂ ਟਰੈਕਟਰ ਨੂੰ। ਬਾਕੀ ਤੁਸੀਂ ਦੱਸਿਓ ਕਿ ਕਿੱਦਾਂ ਦੀ ਵੀਡੀਓ ਲੱਗੀ ਆ। ਤੇ ਮੇਰੇ ਵੀਰ ਜਿੰਨੇ ਵੀ ਸਵਰਾਜ ਨੂੰ ਕਰਦੇ ਆ ਲਾਈਕ ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਅਸੀਂ ਚਲਾਉਣਾ ਸਵੇਰੇ ਰੀਪਰ ਤੇ ਰੀਪਰ ਦੀ ਵੀਡੀਓ ਵਿਖਾਵਾਂਗੇ, performance check ਕਰਾਵਾਂਗੇ ਤੁਹਾਨੂੰ। ਕੋਈ ਗੱਲ ਨਹੀਂ, ਤੇ ਅਗਲੀ ਵੀਡੀਓ ਦੀ ਕਰ ਪਾਉਂਦੇ ਆ ਛੇਤੀ।